ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਤੇ ਅੱਜ ਜਾਣਾ ਸਾਗ ਲੈਣ ਖੇਤ 'ਚ ਨਾ, ਸਾਗ ਲੈਣ ਜਾਣਾ। ਸਾਗ ਹੁਣ ਲਾਸਟ ਹੈ ਬਸ, ਅਸੀਂ ਕਿਹਾ ਲਾਸਟ ਵਾਰੀ ਖਾ ਲਈਏ। ਤੇ ਸਾਡੇ ਇੱਧਰ ਗੁਆਂਢ ਆ, ਉਹਨਾਂ ਦਾ ਖੇਤ ਹੈ ਇੱਥੇ ਨਾਲ ਹੀ ਪਿੰਡ ਆ, ਘੁੰਮਣ ਪਿੰਡ ਆ। ਤੇ ਉੱਥੇ ਉਹ ਕਹਿੰਦੇ ਵੀ ਉੱਥੋਂ ਲੈ ਆਉਂਦੇ। ਮੈਂ ਉਹਨਾਂ ਸਾਗ ਪੁੱਛਿਆ ਸੀ, ਉਹ ਕਹਿੰਦੇ ਕੋਈ ਤੁਸੀਂ ਨਾਲ ਚੱਲ ਵੜੋ, ਲੈ ਆਉਂਦੇ ਆ। ਤੇ ਖੇਤ ਜਾਵਾਂਗੇ, ਸਾਗ ਲੈ ਕੇ ਆਵਾਂਗੇ, ਤੁਹਾਨੂੰ ਵੀ ਘੁਮਾਵਾਂਗੇ ਉੱਥੇ ਨਾਲ। ਤੇ ਦੇਖਦੇ ਹਾਂ ਬਸ ਉਹ ਨਾ ਆਪਣੇ ਆਪਦੇ ਬੱਚਿਆਂ ਦੀ ਰੋਟੀ ਫੜਾਉਣ ਗਿਆ, ਉਹ ਤੋਂ ਬਾਅਦ ਆ ਕੇ ਫਿਰ ਬੁਲਾਊਗਾ ਮੈਨੂੰ, ਫਿਰ ਜਾਵਾਂਗੇ ਖੇਤ। ਤੇ ਖੇਤ ਬਹੁਤ ਚਿਰ ਹੋ ਗਿਆ ਗਿਆ ਨੂੰ, ਤੇ ਮੁੱਲ ਦੇ ਸਾਗ ਜਿਹਨਾਂ ਨੂੰ ਕੁਛ ਬਣਦਾ ਨਹੀਂ ਗਾ। ਤੇ ਪਹਿਲਾਂ ਮਨ ਸੀਗਾ ਕੱਲ੍ਹ, ਅੱਜ ਕੱਲ੍ਹ ਵੀ ਅੱਜ ਸਾਗ ਲਿਆਈਏ ਮੰਡੀ 'ਚੋਂ, ਪਰ ਮੁੱਲ ਦੇ ਸਾਗ ਦਾ ਸਵਾਦ ਨਹੀਂ ਜਮਾਂ ਵੀ ਆਉਂਦਾ। ਟਾਈਮ ਟਾਈਮ ਹੀ ਬਹੁਤ ਲੱਗਦਾ ਰਿੱਝਣ 'ਤੇ। ਇੱਕ ਚੀਰਨੀ ਆਪਾਂ ਨੂੰ ਸਾਗ ਚਾਹੀਦਾ, ਆਪਾਂ ਕਿਹੜਾ ਬਾਹਲਾ ਉਹ ਕਰਨਾ। ਤੇ ਚਲੋ ਜੀ, ਜਦੋਂ ਗਏ ਤੁਹਾਨੂੰ ਲਿਜਾਂਦੇ ਹਾਂ ਉੱਥੇ। ਮੌਸਮ ਬਹੁਤ ਸੋਹਣਾ ਅੱਜ, ਸਵੇਰੇ ਬਹੁਤ ਠੰਡ ਸੀ। ਦੇਖੋ ਕਿੰਨਾ ਸੋਹਣਾ ਹੋਇਆ ਪਿਆ ਮੌਸਮ ਪੂਰਾ। ਆਹ ਚਲੋ ਦੇਖਦੇ ਹਾਂ, ਜਾਂਦੇ ਹਾਂ। ਟਾਈਮ ਵੱਜ ਕੇ ਬਾਰਾਂ, ਬਾਰਾਂ ਵੱਜ ਕੇ ਪੂਰੇ। ਦੇਖਦੇ ਹਾਂ। ਆ ਮੇਰਾ ਕੀਤਾ ਹੋਇਆ ਅੱਜ ਮੈਂ ਨਾ ਸਾਫ਼ ਕੀਤਾ ਅੱਜ, ਇਹਦੇ ਵਿੱਚ ਨਾ ਹੀ ਰੱਖਤਾ ਕਾਗਜ਼ 'ਚ, ਬੜਾ ਖਰਾਬ ਹੋਇਆ ਪਿਆ ਸੀ, ਪੂਰਾ ਸਾਫ਼ ਕੀਤਾ ਪਹਿਲਾਂ। ਹੁਣ ਫਿਰ ਮੈਂ ਇਹਦੇ ਵਿੱਚ ਉਹ ਲਾਤਾ। ਹੁਣ ਮੈਂ ਖੜੀ ਰਸੋਈ 'ਚ, ਚਾਹ ਬਣਾਉਣ ਦਾ ਮਨ ਸੀਗਾ, ਪਰ ਨਹੀਂ, ਹੁਣ ਆ ਕੇ ਬਣਾਵਾਂਗੇ ਉੱਥੋਂ। ਸਰਦਾਰ ਜੀ ਪਏ ਆ ਪੂਰੇ ਕੁਛ ਨਹੀਂ ਪਤਾ ਕਿੱਥੇ ਹੋਏ ਆ ਕਿੱਥੇ ਨਹੀਂ। ਥੋੜ੍ਹੀ ਇੱਕ ਨਾ ਹੋ ਜਾਂਦੀ, ਸ਼ੂਗਰ ਵੱਧ ਜਾਂਦੀ ਨਾ, ਉਦੋਂ ਫਿਰ ਪ੍ਰੋਬਲਮ ਆ ਜਾਂਦੀ ਹੈ। ਇਹ ਚੱਕਰ ਹੈ, ਹੋਰ ਨਹੀਂ। ਇਹ ਪਿੰਡ ਹੈ ਨਾ ਮਨੀ ਕਿ hello hi.
Hello hello guys.
Hello guys, Mani ਦਾ ਪਿੰਡ ਦਿਖਾ ਕੇ ਲਿਆਉਣੀ ਅੱਜ, ਹਨਾ? ਠੀਕ ਆ,
ਮਨੀ ਨੂੰ ਦਿਖਾ ਕੇ ਲਿਆਉਂਦੇ।
ਮਨੀ ਨੂੰ ਮਨੀ ਦਾ ਪਿੰਡ ਦਿਖਾ ਕੇ ਲਿਆਉਣੀ ਹੈ। ਅਸੀਂ ਦੇਖਣ ਚੱਲੇ ਆ ਨੇ ਮਨੀ ਤੇਰਾ ਪਿੰਡ। ਤੇਰੇ ਅੰਕਲ ਤਾਂ ਜਾਂਦੇ ਰਹੇ ਆ ਤੁਹਾਡੇ ਪਿੰਡ।
ਹਾਂ, ਘਰੇ।
ਹਾਂ, ਕਿੰਨੀ ਵਧੀਆ ਜਗ੍ਹਾ 'ਚ ਬਣ ਰਹੀ ਆ। ਰੇਟ ਤਾਂ ਇੰਨਾ ਚੱਕਿਆ ਪਿਆ ਤੇ
ਕੀ ਰੇਟ ਆ ਸੱਚੀ ਇੱਥੇ?
ਇੱਥੇ ਨਾ ਬਹੁਤ ਮਹਿੰਗਾ ਰੇਟ। ਸਮੁੰਦਰ ਦੇਖ ਲਓ ਹਾਲ ਕੀ ਆ। ਹਾਂ, ਆਉਂਦੇ ਹੋਏ ਦੇਖਾਂਗੇ ਚੰਗਾ। ਉਹ ਖੜਾ ਇਕਬਾਲ।
ਬਾਹਰਲੀਆਂ ਅਦਰ ਸਟੇਟਸ ਤਾਂ ਬਹੁਤ ਮਤਲਬ
ਆਈ ਉੱਥੇ ਤਾਂ ਰਮਨ ਉੱਥੇ ਆ ਗੱਡੀ ਗੁੱਡੀ ਚਲਾਉਣ ਦਾ ਨਜ਼ਾਰਾ।
ਪਿੰਡ ਦਾ ਚਲੋ ਨਹੀਂ, ਵੈਸੇ ਬੱਚਿਆਂ ਨੂੰ ਪਿੰਡ ਦਾ ਮੋਹ ਛਡਾਉਣਾ ਵੀ ਨਹੀਂ ਚਾਹੀਦਾ, ਜ਼ਰੂਰੀ ਆ।
ਜਾਂਦੀ ਰਹਿੰਦੀ ਆ।
ਊਂ ਆਹ ਹੁਣ ਬਣਿਆ ਘਰ ਜੀ,
ਡੈਡੀ, ਉਹ ਤੀਰੇ ਤੋੜਤਾ ਸੀ ਬਾਬੇ ਦੀ ਫੋਟੋ।
ਬਹੁਤ ਟਾਈਮ ਬਾਅਦ ਆਈ ਆ ਮੈਂ ਤਾਂ ਇੱਧਰ। ਹਾਂ,
ਨਿਕਲ ਗਏ ਜੀ ਪੁੱਤ ਵਿੱਚੋਂ।
ਮੈਂ ਜੋੜਤਾ।
ਸੋਹਣੇ ਬਣ ਗਏ ਹਨਾ।
ਚਾਰ ਕੁ ਸਾਲਾਂ ਦੇ ਵਿੱਚ ਵਿੱਚ ਹੀ।
ਹਾਂ, ਕਲੋਨੀ ਜੀ ਵਧੀਆ ਬਣ ਗਈ ਆ ਵੀ।
ਮੰਨ ਲਓ ਕਿ ਸੌ ਚੋਂ ਦਸ ਬੰਦਿਆਂ ਨੂੰ ਇਹ ਟਰੈਕ ਬਣਾਇਆ ਹੋਇਆ।
ਹਾਂ ਹਨਾ।
ਟਰੈਕ ਭਾਪੇ ਨੇ ਬਣਾਇਆ ਹੋਇਆ।
ਲੈ ਵੀ, ਆ ਗਏ ਮਨੀ ਦੇ ਪਿੰਡ। ਚੱਲ ਮਨੀ, ਚਾਹ ਪਿਆਏਂਗਾ ਮਨੀ? ਹੈਂ? ਆ ਦੇਖੋ ਨਿੰਮ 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 ਕਿੱਡੀ।
ਠੀਕ ਆ, ਸਤਿ ਸ੍ਰੀ ਅਕਾਲ।
ਠੀਕ ਠਾਕ। ਓਏ ਆਏ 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 ਆਏ, ਰੋਂਦੇ ਦੀ ਵੀਡੀਓ ਬਣਾਈਏ। ਕੀ ਹੋ ਗਿਆ?
ਅੱਛਾ, ਇਹ ਤੁਹਾਡਾ ਘਰ ਹੈ? ਹਾਂਜੀ। ਹਾਂ, ਕਹਿੰਦੇ ਸੀ ਮਾਸਟਰ ਜੀ ਨਿੰਮ ਹੈਗੀ ਸਾਡੇ ਘਰ।
ਹਾਂ,
ਨਿੰਮ ਤਾਂ ਸਾਡੇ ਤਿੰਨ ਸੀਗੀਆਂ ਜੀ।
ਨਿੰਮ ਤਾਂ ਦੇਖਣ ਨੂੰ ਨਹੀਂ।
ਇੱਕ ਜਹਾ ਪਾਇਆ ਫਿਰ।
ਲੋ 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 ਲੋ।
ਨਹੀਂ ਪੁੱਤ, ਬਸ ਚਾਹ ਹੀ ਲੈ ਲੈ ਘੁੱਟ, ਤੂੰ ਰਹਿਣ ਦੇ ਪਾਣੀ ਨੂੰ।
ਸਤਿ ਸ੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ। ਲੈ ਮੈਂ ਤਾਂ ਪੀਣੀ।
ਲੈ ਫਿਰ ਦੇ ਦੇ।
ਹਾਏ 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 ਹਾਏ।
ਸਾਰਾ ਪਤਾ।
ਹਨੀ ਆ ਹਨੀ। ਹਨੀ ਕਹਿੰਦਾ ਪਿੰਡ ਕਿਵੇਂ ਗਏ? ਉਹ ਕਹਿੰਦਾ ਨਾ ਮੈਨੂੰ ਨੀ ਛੱਡ ਕੇ ਗਏ, ਮੈਨੂੰ ਨੀ ਲੈ ਕੇ ਗਏ। ਖੇਤ, ਖੇਤ ਦਾ ਨਜ਼ਾਰਾ,
ਆਪਣਾ ਇੱਧਰ ਉਹ ਲੱਗ ਗਿਆ ਖਾਣਾ ਜੀ, ਤੇ ਖਾਣਾ ਲੱਗ ਗਿਆ ਉਧਰ ਬਾਹਰ।
ਘੁੰਮਣ ਫਿਰਨ।
ਉਹ ਮੋਟਰ ਹੈ ਕਿਹੜੀ ਆਪਣੀ ਆ।
ਕਿਹੜੀ? ਲਓ ਜੀ, ਪਿੰਡ ਘੁੰਮਣ। ਸਾਡੇ ਗੁਆਂਢੀ ਆ, ਉਹਨਾਂ ਦਾ ਖੇਤ ਹੈ ਤੇ ਉਹ ਸਾਨੂੰ ਲੈ ਕੇ ਆਏ ਨਾਲ। ਤੇ ਦੇਖੋ ਨਜ਼ਾਰਾ ਜੀ। ਆਹ ਜਾਮਨ ਹੈ, ਬਹੁਤ ਪੁਰਾਣੀ ਆ ਕਹਿੰਦੇ। ਇਹਨਾਂ ਦੇ ਘਰੇ ਨਿੰਮ ਲੱਗੀ ਉਹ ਵੀ ਬੜੀ ਪੁਰਾਣੀ ਆ। ਹਨੀ
ਮੰਮੀ ਕਿੱਥੇ ਗਏ?
ਉਹ ਰੁੱਤ ਹੈ ਨਾ ਗੰਢਿਆਂ ਦੀ, ਹੁਣ ਤਾਂ ਘਰੇ ਪਏ ਫੁੱਟੀ ਜਾਂਦੇ ਆ ਟੋਕਰੀਆਂ 'ਚ ਹੀ।
ਸਾਰੇ ਹੱਥਾਂ ਨਾਲ ਕੱਢਿਆ ਜਮਾ ਉਤਰਿਆ ਨਾ ਵਿੱਚ।
ਹੂੰ।
ਉੱਥੋਂ ਕਾਸੀ ਸਰੋਂ ਚੱਕ ਕੇ ਲਿਆਉਣੀ ਆ ਸਿਰ ਤੇ, ਇੱਥੇ ਲਿਆ ਕੇ ਸਿੱਟਦੀ ਆ ਫਿਰ।
ਰੋਡ ਹੈ ਹਨਾ, ਦੇ- ਦੇਖੀ ਕਿੰਨੇ ਜੀ।
ਹੈਗੇ ਆ ਥੋੜੇ ਜਿਹੇ ਵਾਣ ਸੀ।
ਹੂੰ।
ਕਿੱਲਾ ਤਾਂ ਖਾਦ ਦਾ ਸਪਰੇਅ ਦੇ ਮਾਰਿਆ ਨੇ।
ਉਹ ਜਿਹਾ ਨਸ਼ਾ ਹੋਇਆ ਉਹਦਾ ਸੀ, ਮੈਂ ਤੇ ਜੀਤੂ ਨੇ ਦੇਖ ਕੇ ਛਿੱਟਾ ਤੇ ਉਹ ਕਰਤਾ।
ਲਓ ਜੀ। ਇੱਕ ਗਾਣਾ ਹੁੰਦਾ ਸਾਗ ਦਾ, ਕੀ ਸਾਗ ਤੋੜਦੀ ਹੈ।
ਇੱਕ ਦਿਨ ਇਹਨਾਂ ਨੇ ਪਾਰਮਨ ਸਾਗ ਤੋੜੇ ਤੇ ਡੂੰਡੇ ਖੁੱਲੇ ਇਹਦੇ ਰਮਨ ਦੇ, ਤੇ ਬਹੁਤ ਬੋਲਦੀ ਆਹ ਕੀ ਕਰੀ ਜਾਂਦੇ ਆ।
ਕੀ ਨੇ? ਅੱਛਾ,
ਮੈਂ ਕਿਹਾ ਹੋਰ ਇਹਨਾਂ ਨੇ ਕੀ ਕਰਨਾ, ਵਿਹਲੇ। ਹਾਂ,
ਉਹ ਵਧੀਆ ਵਧੀਆ ਬਣਿਆ ਘੁਲ ਕੇ।
ਇਹ ਤਾਂ ਆਂਟੀ ਰੇਹ ਨਹੀਂ ਸਿੱਟੀ ਗਈ, ਛਿੱਟਾ ਤਾਂ ਮੈਂ ਤੇ ਜੀਤੂ ਨੇ ਦੇਤਾ ਹਨਾ, ਤੇ ਉਹ
ਹੂੰ ਹੂੰ ਚਲੋ ਜੀ, ਸਾਗ, ਪਾਲਕ, ਬਾਥੂ, ਮੇਥੇ ਬਣਾਵਾਂਗੇ ਹੁਣ ਕੱਲ ਨੂੰ। ਤੇਜ਼ ਧਰਦੀ ਮੈਂ ਤਾਂ ਡਿੱਗਣ ਦਾ ਡਰ।
ਕਿਉਂ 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 ਕਰਤਾ, ਚੌਥੀ ਵਾਰ ਜਾ ਕੇ ਮਾੜਾ ਮਾੜਾ ਨਿਕਲੇ।
ਗੰਨੇ ਅਮਨ ਤਾਂ ਗੋਹ ਕਰੀ ਜਾਂਦਾ।
ਬਾਈ ਹਿੱਸੇ ਹੈ ਹਾਂ, ਤੋੜ ਲੈਣੇ, ਸਿੱਟਣੀ ਆ ਤੋੜ ਕੇ, ਇਹਨਾਂ ਨੇ ਤਾਂ ਬਾਹਲੀ ਹੋ ਜਾਂਦੀ ਹੈ।
ਥੋੜੀ ਸੀ ਪਾਲਕ, ਥੋੜੀ ਆ। ਅੱਛਾ, ਫਿਰ ਵੜ।
ਮੈਂ ਕਈ ਦਿਨਾਂ ਤੋਂ ਵੜ ਦਿੰਦੇ ਫਿਰ ਕੱਢਣੀ ਨਹੀਂ ਫਿਰ ਪਾਲਕ ਤੋੜੋਗੀਆਂ?
ਹੂੰ
ਤੋੜ ਲੈਣੇ ਹੁਣ ਮੋਟੇ ਮੋਟੇ।
ਪਾਲਕ।
ਕੱਢ ਪਾ ਲਈ, ਮੈਂ ਕਿਹਾ ਫੜਾ ਕੇ ਆਉਂਗੀ ਕਿਤੇ, ਪਾਲਕ ਪੂਲਕ ਪਾ ਕੇ ਫੜਾ ਦੇ।
ਤੇਰੇ ਅੰਕਲ ਨੇ ਕਹਿਣਾ ਇਹ ਤਾਂ ਵੀਡੀਓ ਬਣਾਉਣ ਤੇ ਲੱਗੀ ਪਈ ਹੈ। ਮੁਗਲੀਆਂ
ਉਹਦੇ ਗੰਡੇ ਲਵਾਉਣ ਆਏ ਸੀਗੇ ਜਿੱਦਣ, ਉਦਣ ਆਏ ਸੀਗੇ। ਹੂੰ ਨਹੀਂ ਗੇੜਾ ਬਾਈ ਦਾ। ਬੱਸ ਵਾਲੇ ਨਾ ਤੇਰਾ ਬਾਈ ਵੀ ਇਹੋ ਜਿਹਾ ਹੀ ਆ ਤੇ ਬੱਸ ਵਾਲੇ ਵੀ ਇਹੋ ਜਿਹੇ ਨਹੀਂ, ਚੱਲ ਅਗਲਾ ਇੱਕ ਲਿਫਾਫਾ ਨਾਲ ਬੰਨ੍ਹਦੇ ਹਨਾ। ਤੇ ਮੈਂ ਤਾਂ ਘਰੇ ਖੇਤ ਮੇਰਾ ਤਾਂ ਦਿਲ ਨਹੀਂ ਲਾਉਣਾ।
ਲੈ ਵੀ ਮਨੀ,
सर मैं थोड़ा हॉस्पिटल में था, सॉरी आपका फोन नहीं उठा सका, करता हूँ मैं आपको कॉल।
ਹੈਲੋ। ਦਰਜੀ ਗੱਡੀ।
ਇਹਦੇ ਨਾਲ ਹੀ ਹੁੰਦਾ। ਮੈਂ ਕਹਣਾ ਹਾਏ ਲੈ ਵੀ ਆਏ ਅਸੀਂ ਮਨੀ ਦੇ ਖੇਤ ਹਨਾ। ਹੈ ਮਨੀ, ਮਨੀ ਗੰਨਾ ਚੁੱਪੀ ਜਾਂਦਾ ਹਨਾ।
ਆਂਟੀ, ਤੁਸੀਂ ਜੂਸ ਲਓ।
ਨਾ, ਮੇਰੇ ਤਾਂ ਦੰਦ ਜੜੇ ਹੈ ਨੀ, ਜਾੜਾਂ ਨੇ ਕੰਮ ਖਰਾਬ ਕਰਤਾ ਮੇਰਾ ਤਾਂ। ਟਰੈਕਟਰ ਤੇ ਹਨਾ।
ਦਲਜੀਤ ਟੁੱਟ ਮੇਰੀ ਮੈਂ ਨਹੀਂ ਲਿਆ ਹੈ। ਮੇਰਾ ਹੱਥ ਦੇਖੋ, ਪੈਰਾਂ ਦੇ ਵਿੱਚ ਦਿਖਾ ਸੱਚੀ।
ਲਓ ਵੀ, ਕਿਹੜਾ ਪਿੰਡ? ਘੁੰਮਣ, ਘੁੰਮਣ ਖੁਰਦ ਹਨਾ।
ਘੁੰਮਣ ਖੁਰਦ ਹੀ ਇਹ ਪਿੰਡ।
ਮੈਂ ਜੋੜੀ ਘੁੰਮ।
ਛੋਟੀ ਘੁੰਮਣ।
ਛੋਟੀ ਘੁੰਮਣ
ਸਾਡਾ ਪਿੰਡ ਵੀ ਐਡਾ ਕੀ
ਲੈ ਵੀ ਮਨੀ,
ਓਏ,
ਹੈ, ਐਦੂ ਛੋਟਾ ਹੀ ਹੈ।
ਮਨੀ, ਮਨੀ, ਮ- ਮਨੀ ਬੋਲੂਗਾ ਮਨੀ।
ਮਨੀ ਇੱਧਰ ਕਰ ਸੁਣ।
ਹੈਲੋ।
ਐਦੂ ਛੋਟਾ ਹੀ ਹੈ। ਤੁਹਾਡੇ ਤਾਂ ਛੇ ਸੌ ਵੋਟ ਹੈ, ਸਾਡੇ ਸਾਢੇ
ਹਾਂਜੀ, ਛੇ ਸੌ ਹੈ।
ਸਾਢੇ ਕੁ ਚਾਰ ਸੌ ਆਪਣੇ, ਨਹੀਂ ਪੰਜ ਸੌ ਹੀ ਸੀ ਮੈਨੂੰ ਲੱਗਦਾ।
ਹਾਂ,
ਅੱਜ ਅਸੀਂ ਪਹੁੰਚੇ ਹਾਂ ਖੇਤ ਭਾਈ
ਐਂ ਕਰ
ਖੇਤ। ਹਾਂ, ਬੋਲੋ ਬੋਲੋ, ਮਨੀ ਬੋਲੂਗਾ, ਮਨੀ ਬੋਲ।
ਸਾਗ ਲੈਣ। ਬੋਲੋ ਬੋਲੋ।
ਮਨੀ ਬੋਲ ਪਏ, ਆਪਾਂ ਕਿੱਥੇ ਆਏ ਆ? ਖੇਤ ਆਏ ਆ ਸਾਗ ਲੈਣ।
ਖਾ ਖੇਤ ਆਏ ਅਸੀਂ ਸਾਗ ਲੈਣ
ਅੱਜ ਅਸੀਂ ਆਇਆ ਖੇਤ ਮੇਰੇ ਪਿੰਡ।
ਨੇੜੇ ਪਿੰਡ।
ਕੀ ਕਰਨ ਆਏ ਆ?
ਆਂਟੀ ਹੋਰਾਂ ਨੂੰ ਦਿਖਾਉਣ ਵਾਸਤੇ ਤੇ ਅੰਕਲ ਨੂੰ,
ਮੇੜਿਆ ਪਿੰਡ।
ਹਾਂਜੀ, ਸਾਗ ਤੋੜਨ ਵਾਸਤੇ।
ਅੰਕਲ ਨੇ ਕੁਛ ਸਾਗ ਤੋੜਨ ਵਾਸਤੇ।
ਸਾਗ ਤੋੜਨ ਵਾਸਤੇ।
ਉਹਦੇ ਝਾਕ ਕੇ ਬੋਲਦੇ
ਉਹ ਇਹ ਬਹੁਤ ਬੋਲਦਾ, ਇਹ ਜਿੰਮੀ ਨਾਲ ਪੰਗੇ ਲੈਂਦੇ ਆਂਦੀ ਆ।
ਅੱਛਾ ਅੱਛਾ, ਕੱਲਾ ਬੋਲ, ਤੇਰੇ ਕੱਲੇ ਦੀ ਵੀਡੀਓ ਬਣਾਵਾਂਗੇ। ਕੱਲਾ ਚੰਗੀ ਦਾ ਸਵਾਗਤ ਕਰ ਹੈ।
ਕੰਗੋ
ਬਾਪੂ
ਖੰਘ ਹੋ ਗਈ, ਖੰਘ ਹੋਈ ਪਈ ਆ।
ਫਿਰ ਮਾੜੇ ਜਿਹੇ ਨਾਲ ਹੀ ਪਿਚਕ ਹੋ
ਜੀ ਤੂੰ ਬੋਲ ਫਿਰ, ਮੈਂ ਤਾਂ ਬਥੇਰਾ ਬੋਲਦੇ ਹੋ ਤੁਸੀਂ।
ਇਹ ਪਿੰਡ ਤੁਹਾਡੇ ਪਿੰਡ ਦਾ ਰਕਬਾ ਕਿੰਨਾ ਹੈ?
ਇਹ ਜੀ ਉਹ ਸਾਂਝਾ ਹੈਗਾ ਰਕਬਾ ਆਪਾਂ ਘੁੰਮਣ ਕਲਾਂ।
ਖੰਘ ਹਜੇ ਵੀ ਇਹਨੂੰ।
ਅੱਛਾ।
ਛੋਟਾ ਘੁੰਮਣ ਵੱਡੇ ਘੁੰਮਣ ਚ ਹੀ ਬਣਿਆ।
ਖੰਘ ਹਜੇ ਵੀ ਇਹਨੂੰ ਹਨੀ ਦੱਸ ਦਿਓ ਦਵਾਈ, ਸ਼ਹਿਦ ਸ਼ਹਿਦ ਦੀ ਬਣੀ ਹੁੰਦੀ, ਵਿੱਚ ਸ਼ਹਿਦ ਹੁੰਦਾ, ਉਹ ਦਿਓ, ਉਹਦੇ ਨਾਲ ਖੰਘ ਉਹਦਾ ਸਰਦੀ ਸਰਦੀ ਭਲਾ ਦੇਈ ਚੱਲੋ ਇਹਨੂੰ।
ਮੌੜਾ ਵਾਲੇ ਸਾਡੇ
ਖੰਘ ਸੈੱਟ ਹੋ ਜੀ, ਜਿਵੇਂ ਇਹਨੂੰ ਜ਼ੁਕਾਮ ਵਗੈਰਾ ਨਹੀਂ ਹੁੰਦਾ ਤਾਂ ਥੋੜੀ ਜਾਮਨ ਬਹੁਤ ਸੋਹਣੀ ਲੱਗਦੀ।
ਲੈ ਲਿਆ ਹੁਆ ਮੈਨੂੰ ਲੱਗਦਾ ਬਾਹਲਾ ਪੰਜਾਹ ਸੱਠ ਕਿੱਲੇ
ਬਹੁਤ ਪੁਰਾਣੀ ਹੈ। ਜਾਮਨ ਨੂੰ ਹੋ ਘੱਟੋ ਘੱਟ
ਅੱਛਾ।
ਹਾਂ,
ਬਹੁਤ ਵਧੀਆ।
ਇਹ ਤੁਸੀਂ ਉੱਥੇ ਸਤਾਰਾਂ ਕਿੱਲੇ ਦੇ ਕੇ
ਚਾਲੀ ਚਾਲੀ ਸਾਲ ਹੋ ਗਏ।
ਨੈਮੋ ਵੀ ਜਿਹੜੀ ਤੁਹਾਡੇ ਖੜੀ ਬਹੁਤ ਵਧੀਆ ਡੇਕਾ ਹਨਾ ਤਾਂ।
ਤੁਸੀਂ ਯਾਰ ਐਡੀ ਗਲਤੀ ਕਿਉਂ ਕੀਤੀ?
ਬਸ ਹੋਰ ਸਾਨੂੰ ਕੀ ਕਰਨਾ, ਮੈਂ ਉੱਥੋਂ ਆ ਕੇ ਇੱਥੇ ਵੈ ਲੈਤੀ ਸੀ, ਉਹ ਬੈ ਦੇ ਵਿੱਚ ਉਹਦਾ ਹਿੱਸਾ ਬਣਦਾ ਸੀ।
ਉਸ ਸਤਾਰਾਂ ਕਿੱਲੇ ਨਾਲ ਅੱਜ ਤੁਹਾਡੇ ਸਾਢੇ ਛੇ ਸੱਤ ਕਿੱਲੇ ਹੋਰ ਬਣ ਜਾਂਦੇ।
ਮਹਾ ਆਰਾਮ ਨਾਲ।
ਬਸ ਉੱਥੇ ਆਏ ਸੀਗੇ, ਪਾਣੀ ਦੀ ਥੋੜੀ ਸਹੂਲਤ ਘੱਟ ਸੀ, ਇੱਕ ਟਿੱਬੇ ਸੀਗੇ।
ਕਿੱਥੇ?
ਸੋਚਿਆ ਵੀ ਥਾਂ ਤਾਂ ਆ ਵੀ ਬਹੁਤ ਉੱਚਾ, ਪੰਜ ਫੁੱਟ ਚੱਕਿਆ ਸਾਰਾ ਵਾਹਨ ਕਿੱਥੇ ਪਕੜਿਆ ਅਜੇ ਪੰਜ ਫੁੱਟ ਉੱਚਾ ਸੀ ਇਹ।
ਕਿੱਥੇ ਸੀ?
ਜਿਹੜੀ ਪਹੀ ਤੋਂ ਆਪਾਂ ਉਤਰੇ ਆ, ਉਹ ਪਹੀ ਦੇ ਵਿੱਚ ਪਾਣੀ ਇੱਥੋਂ ਵਿੱਚ ਉਧਰ ਨਿਕਲਦਾ ਸੀ, ਇੰਨਾ ਉੱਚਾ ਸੀ ਇਹ। ਤਿੰਨ ਕ ਮੈਨੂੰ ਲੱਗਦਾ ਵੀ
ਥੋੜਾ ਜਿਹਾ।
ਆ ਆ ਮਿੱਟੀ ਗੁਰਦੁਆਰੇ 'ਚ ਪਈ ਆਪਣਾ ਗੁਰਦੁਆਰਾ ਸਾਹਿਬ
ਜਿਹੜਾ ਦਰਬਾਰ ਸਾਹਿਬ ਬਣਿਆ, ਸਾਰੀ ਮਿੱਟੀ ਮੈਂ ਪਾਈ।
ਆ ਵਾਹਨ ਦੀ ਪਈ ਆਪਣੇ ਦੀ।
ਇਹ ਜਿੰਮਾ ਪਿਆ ਇਹ ਤੇਰਾ ਸੁਸਤ ਜਿਹਾ ਹੀ। ਕੀ ਹੋ ਗਿਆ ਪੁੱਤ? ਹਾਂ? ਘਰੇ ਆ ਗਏ ਹੁਣ ਅਸੀਂ। ਹਾਏ ਹਾਏ, ਠੰਡ ਕਰ ਗਈ, ਧੁੱਪੇ ਹੋ ਕੇ ਪੈ ਜਾਣਾ ਸੀ। ਹਾਂ, ਲਓ ਜੀ, ਮੈਂ ਮਟਰ ਕੱਢ ਲਏ, ਸਾਢੇ ਪੰਜ ਲੱਗੀ, ਅੱਧਾ ਘੰਟਾ ਲੱਗ ਗਿਆ। ਤੇ ਬਸ ਆਲੂ ਮਟਰ ਬਣਾਉਂਦੇ ਆ, ਨਾਲ ਬਣਾਵਾਂਗੇ ਚੌਲ, ਤੇ ਚੌਲਾਂ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਮਟਰ ਕੱਢ ਲੈਣੇ ਆ, ਚੌਲਾਂ 'ਚ ਪਾਵਾਂਗੇ। ਪਹਿਲਾਂ ਪਾਣੀ ਪੀਂਦੇ ਹਾਂ ਗਰਮ ਕਰਕੇ। ਦੋ ਪਿਆਜ਼, ਟਮਾਟਰ, ਅਦਰਕ, ਲਸਣ ਪਾ ਕੇ ਚਾਪਰ 'ਚ ਇਹਦੀ ਬਣਾ ਕੇ ਮਸਾਲਾ ਗ੍ਰਾਈਂਡ ਕਰਕੇ ਫਿਰ ਤੜਕਾ ਲਾਵਾਂਗੇ। ਚਲੋ ਜੀ, ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ ਜੀ। ਤਾਂ ਬਣਾਉਂਦੇ ਹੁਣ ਸਬਜ਼ੀ।